ਹਾਂਜੀ ਸਰ, ਕੀ ਕਹਿਣਾ ਸਰ?
ਅੱਜ ਅਨ ਜਲ ਸੇਵਾ ਟਰੱਸਟ ਵੱਲੋਂ ਜਿਹੜੀ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਰੱਖਿਆ ਗਿਆ ਸੀਗਾ, ਬਹੁਤ ਸ਼ਲਾਘਾਯੋਗ ਹੈ ਤੇ ਮੈਂ ਉਹਨਾਂ ਨੂੰ ਇਸ ਵਾਸਤੇ ਵਧਾਈ ਵੀ ਦਿੰਦਾ। ਨਵੀਆਂ ਜੰਮੀਆਂ ਬੱਚੀਆਂ ਔਰ ਉਹਨਾਂ ਦੀਆਂ ਮਾਤਾਵਾਂ ਨੂੰ ਅੱਜ ਲੋਹੜੀ ਦੇ ਉਪਰਾਲੇ, ਲੋਹੜੀ ਦੇ ਓਕੇਜ਼ਨ ਤੇ ਕੰਬਲ, ਬੱਚਿਆਂ ਵਾਸਤੇ ਸੂਟ, ਪੰਜੀਰੀ ਵਗੈਰਾ ਜਿਹੜੀ ਦਿੱਤੀ ਗਈ ਹੈ, ਬਹੁਤ ਅੱਛਾ ਹੈ। ਬੜਾ ਅੱਛਾ ਮੈਸੇਜ ਆਏਗਾ ਸਮਾਜ ਦੇ ਵਿੱਚ। ਜੋ ਆਪਣੇ ਪਹਿਲਾਂ ਇੱਕ ਪ੍ਰਥਾ ਚੱਲੀ ਸੀ ਕਿ ਲੜਕਿਆਂ ਦੀ ਜਿਹੜੀ ਲੋਹੜੀ ਮਨਾਈ ਜਾਂਦੀ ਸੀ ਤੇ ਲੜਕੀਆਂ ਨੂੰ ਰੈਕੋਗਨਾਈਜ਼ ਕੀਤਾ ਜਾਂਦਾ ਹੈ। ਬੇਟੀ ਬੜਾਓ, ਬੇਟੀ ਪੜ੍ਹਾਓ, ਬੇਟੀ ਬਚਾਓ ਦਾ ਕੈਂਪੇਨ ਵੀ ਸਰਕਾਰ ਦਾ ਇਸੇ ਦਿਸ਼ਾ ਵੱਲ ਚੱਲ ਰਿਹਾ ਹੈਗਾ। ਇਹ ਮੁਬਾਰਕਬਾਦ ਦੇ ਪਾਤਰ ਨੇ ਤੇ ਮੈਂ ਆਸ ਕਰੂੰਗਾ ਕਿ ਅੱਗੇ ਵੀ ਇਸੇ ਤਰੀਕੇ ਨਾਲ ਇਹ ਸਮਾਜ ਦੀ ਸੇਵਾ ਕਰਦੇ ਰਹਿਣ।
ਧੀਆਂ ਦੀ ਲੋਹੜੀ ਅੱਜ ਇੱਥੇ ਸਿਵਲ ਹਸਪਤਾਲ ਲੁਧਿਆਣਾ ਵਿਖੇ ਮਨਾਈ ਜਾ ਰਹੀ ਹੈ, ਜਿਸ 'ਚ ਛੋਟੀਆਂ ਬੱਚੀਆਂ ਨੂੰ ਕੰਬਲ ਤੇ ਹੋਰ ਕੁਝ ਕੱਪੜੇ ਤੇ ਕੁਝ ਸਮਾਨ ਭੇਂਟ ਕੀਤਾ ਜਾ ਰਿਹਾ ਹੈ। ਇਹ ਇੱਕ ਵਧਵਾਂ ਕਦਮ ਹੈ। ਜਿਵੇਂ ਕਿ ਮੈਂ ਹੁਣੀ ਵੀ ਦੱਸਿਆ ਕਿ ਧੀਆਂ ਘਰ ਦਾ ਚਿਰਾਗ ਹੁੰਦੀਆਂ ਨੇ। ਆਪਾਂ ਨੂੰ ਧੀਆਂ ਨੂੰ ਵੀ ਓਨਾ ਹੀ ਪਿਆਰ ਤੇ ਸਨਮਾਨ ਦੇਣਾ ਚਾਹੀਦਾ ਜਿੰਨਾ ਆਪਾਂ ਘਰ ਦੇ ਬੇਟਿਆਂ ਨੂੰ ਦਿੰਦੇ ਹਾਂ, ਤਾਂ ਕਿ ਉਹ ਵੀ ਪੜ੍ਹ ਲਿਖ ਕੇ ਵੱਡੀਆਂ ਅਫਸਰ ਬਣ ਕੇ ਆਪਣੇ ਮਾਂ-ਬਾਪ ਦਾ ਨਾਮ ਉੱਚਾ ਕਰਦੀਆਂ ਹਨ। ਤੇ ਬਾਕੀ ਇਹਨਾਂ ਦੀ ਸੰਸਥਾ, ਰਿਸ਼ੀ ਸਰੋਏ ਜੀ ਦੀ ਅਨ ਜਲ ਸੰਸਥਾ, ਇਹ ਬਹੁਤ ਸੇਵਾ ਕਰਦੀ ਹੈ ਮਰੀਜ਼ਾਂ ਦਾ। ਇੱਥੇ ਲੰਗਰ ਵਰਤਾਇਆ ਜਾਂਦਾ ਹੈ ਤੇ ਇਸ ਕਰਕੇ ਮੈਂ ਇਹਨਾਂ ਦੀ ਵੀ ਬਹੁਤ ਧੰਨਵਾਦੀ ਹਾਂ। ਅੱਜ ਇਹਨਾਂ ਦੇ ਵੱਲੋਂ ਹੀ ਇਹ ਸਮਾਗਮ ਰੱਖਿਆ ਗਿਆ ਹੈ।
ਧੀਆਂ ਦੀ ਲੋਹੜੀ ਜੋ ਕਿ ਅਨ ਜਲ ਸੇਵਾ ਟਰੱਸਟ ਵੱਲੋਂ ਹਰ ਸਾਲ ਮਨਾਈ ਜਾਂਦੀ ਹੈ ਜੀ, ਨਵਜਨਮੇ ਬੱਚੇ ਦੇ ਜਨਮ ਵਜੋਂ। ਇਹ ਇਹੀ ਹੈ ਜੀ ਕਿ ਲੋਕ ਭਰੂਣ ਹੱਤਿਆ ਤੋਂ ਔਰ ਜਿਵੇਂ ਕਿ ਸਮਾਜ ਦੇ ਵਿੱਚ ਵੂਮਨ ਐਮਪਾਵਰਮੈਂਟ ਨੂੰ ਲੈ ਕੇ ਅਸੀਂ ਮਨਾ ਰਹੇ ਹਾਂ ਜੀ ਇਹ। ਔਰ ਸਿਵਲ ਹਸਪੀਟਲ ਦੇ ਵਿੱਚ ਅੱਜ 111 ਬੱਚਿਆਂ ਦੀ ਲੋਹੜੀ ਮਨਾਈ ਗਈ ਹੈ ਜੀ ਅੱਜ ਤੇ। ਔਰ ਇੱਥੇ ਅਨਮੋਲ ਸਿੰਘ ਧਾਲੀਵਾਲ ਜੀ ਏਡੀਸੀ ਆਏ ਜੀ ਔਰ ਮੈਮ ਮਨਦੀਪ ਕੌਰ ਸਿੱਧੂ ਜੀ, ਜੋ ਕਿ ਐਸਐਮਓ ਸਿਵਲ ਹਸਪੀਟਲ ਲੁਧਿਆਣਾ ਨੇ, ਇੱਥੇ ਹਾਜ਼ਰ ਆਏ ਨੇ ਜੀ ਅੱਜ। ਔਰ ਇਹਦੇ ਨਾਲ ਨਾਲ ਅਸੀਂ ਅੱਜ ਬੱਚਿਆਂ ਦੇ ਮਾਤਾਵਾਂ ਨੂੰ ਸਨਮਾਨ ਵਜੋਂ ਇੱਕ ਇੱਕ ਕੰਬਲ ਔਰ ਦੇਸੀ ਘੀ ਦੀ ਪੰਜੀਰੀ ਔਰ ਬੱਚਿਆਂ ਨੂੰ ਕੱਪੜੇ ਵਗੈਰਾ ਵਿਤਰਨ ਕਰਕੇ ਹਟੇ ਹਾਂ ਜੀ ਅੱਜ।